ਆਓ ਅਖੀਰ ਵਿੱਚ ਆਨੰਦ ਸਾਹਿਬ ਜੀ ਦਾ ਪਾਠ, ਅਰਦਾਸ ਕਰੀਏ, ਸਤਿਗੁਰੂ ਰਹਿਮਤ ਕਰ, ਅੰਮ੍ਰਿਤ ਵੇਲੇ ਦੀ ਸਾਨੂੰ ਇਸੇ ਤਰ੍ਹਾਂ ਸੰਭਾਲਤਾ ਬਖਸ਼ੀ ਰੱਖਣੀ, ਅੰਮ੍ਰਿਤ ਦੀ ਦਾਤ ਬਖਸ਼ਣੀ, ਤਾਂ ਕਿ ਗੁਰੂ ਕਲਗੀਧਰ ਪਿਤਾ ਦੇ ਧੀਆਂ ਪੁੱਤਰ ਹੋਣ ਦਾ ਮਾਣ ਹਾਸਲ ਕਰ ਸਕੀਏ। ਸਾਰੇ ਆਖੋ ਸਤਿਨਾਮ। ਆਓ ਜੀ, ਇੱਕ ਸ਼ਬਦ ਮੈਨੂੰ ਹੁਕਮ ਹੋਇਆ ਹੈ ਕਿ ਜ਼ਰੂਰ ਪੜ੍ਹਦੇ ਹੋ, ਨਾ ਹਮ ਹਿੰਦੂ ਨਾ ਮੁਸਲਮਾਨ। ਇਹ ਸਤਿਗੁਰ ਨੇ ਬੋਲ ਪਹਿਲੇ ਗੁਰੂ ਨਾਨਕ ਨੇ ਵੀ ਕਹੇ ਤੇ ਬਾਬਾ ਕਬੀਰ ਜੀ ਨੇ ਵੀ ਕਹਿ ਦਿੱਤੇ। ਤੇ ਮੈਂ ਸੋਚਦਾ ਬਾਬਾ ਕਬੀਰ ਜੀ ਨੂੰ ਲੋੜ ਕਿਉਂ ਪਈ? ਕਿਉਂਕਿ ਉਸ ਵੇਲੇ ਹਿੰਦੂ ਤੇ ਮੁਸਲਮਾਨ ਦੋ ਤਬਕੇ ਸਨ ਤੇ ਗੁਰੂ ਨਾਨਕ ਸਾਹਿਬ ਵੇਲੇ ਵੀ ਇਹ ਸ਼ਿਖਰ ਤੇ ਸਨ ਤੇ ਦੋਵੇਂ ਹੀ ਆਪਣੇ ਰਾਹ ਤੋਂ ਘੁਸ ਗਏ ਨੇ। ਬਾਬਾ ਆਖੇ ਹਾਜੀਆਂ ਸ਼ੁਭ ਅਮਲਾ ਬਾਝੋਂ ਦੋਨੋਂ, ਕਿਉਂਕਿ ਇੱਕ ਕਹਿੰਦਾ ਮੇਰਾ ਧਰਮ ਵੱਡਾ ਹੈ, ਦੂਜਾ ਕਹਿੰਦਾ ਮੇਰਾ ਵੱਡਾ ਹੈ। ਤੇ ਭਗਤ ਨਾਮਦੇਵ ਜੀ ਵੀ ਇਹਦੀ ਹਾਮੀ ਭਰਦੇ ਨੇ, ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਉਹਨਾਂ ਨੇ ਬਚਨ ਕਿਉਂ ਆਖੇ? ਕਹਿੰਦੇ ਹਿੰਦੂ ਦੀਆਂ ਦੋਵੇਂ ਹੀ ਅੱਖਾਂ ਹੈ ਨਹੀਂ। ਉਹ ਕਹਿੰਦੇ ਉਹ ਕਿਉਂ? ਕਹਿੰਦੇ ਇੱਕ ਪਾਸੇ ਤੋਂ ਕਹਿੰਦਾ ਮੈਂ ਗਾਇਤਰੀ ਮੰਤਰ ਪੜ੍ਹਦਾ, ਦੂਜੇ ਪਾਸੇ ਕਹਿੰਦਾ ਗਾਇਤਰੀ ਨੂੰ ਇੱਕ ਵਾਰੀ ਸਰਾਪ ਹੋ ਗਿਆ ਗਊ ਦੇ ਰੂਪ ਵਿੱਚ, ਉਹ ਲੋਧੇ ਦੇ ਖੇਤ ਵਿੱਚ ਵੜ ਗਈ ਤੇ ਗਊ ਦੇ ਜਦੋਂ ਖੇਤ ਵਿੱਚ ਵੜਨ ਦੇ ਨਾਲ ਉਸ ਜੱਟ ਨੂੰ ਪਤਾ ਲੱਗਿਆ, ਉਹਨੇ ਡਾਂਗ ਮਾਰ ਕੇ ਲੱਤ ਤੋੜਤੀ। ਆਪਾਂ ਸ਼ਬਦ ਤੋੜਦੇ ਹਾਂ, ਉਹ ਲਾਂਗਤ ਲਾਂਗਤ ਜਾਤੀ ਸੀ, ਉਹ ਪੰਕਤੀਆਂ ਪੜ੍ਹਦੇ ਹਾਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ। ਕਹਿੰਦੇ ਦੂਜਾ ਹਿੰਦੂ ਕਥਾ ਕਰਦਾ ਹੈ, ਮੈਂ ਰਾਮ ਦਾ ਪੁਜਾਰੀ। ਫਿਰ ਕਹਿੰਦਾ ਰਾਮਚੰਦਰ ਦੀ ਘਰਵਾਲੀ ਨੂੰ ਰਾਵਣ ਹਰ ਕੇ ਲੈ ਗਿਆ, ਉਹਨੇ ਜੰਗ ਕਰਕੇ ਲਿਆਂਦੀ, ਫਿਰ ਲੋਕਾਂ ਦੇ ਕਹਿਣ ਤੇ ਘਰੋਂ ਕੱਢ ਦਿੱਤੀ। ਇਹ ਤੇ ਨਿੰਦਾ ਹੋ ਗਈ ਆਪਣੇ ਇਸ਼ਟ ਦੀ। ਫਿਰ ਉਹ ਕਹਿੰਦਾ ਹੈ ਮੈਂ ਸ਼ਿਵਜੀ ਨੂੰ ਮੰਨਣ ਵਾਲਾ ਹਾਂ। ਤੇ ਕਹਿੰਦੇ ਫਿਰ ਸ਼ਿਵਜੀ ਨੇ ਇੱਕ ਦਿਨ ਕਿਸੇ ਦੇ ਘਰ ਪ੍ਰਸ਼ਾਦਾ ਛਕਿਆ, ਮੋਦੀ ਕੇ ਘਰ ਖਾਣਾ ਪਾਕਾ ਵਾਕਾ ਲੜਕਾ ਮਾਰਿਆ ਥਾ। ਕਹਿੰਦੇ ਉਹਦੇ ਘਰ ਦਾ ਜਦੋਂ ਲੰਗਰ ਪਸੰਦ ਨਾ ਆਇਆ ਤੇ ਉਹਨੇ ਗੁੱਸੇ ਚ ਆ ਕੇ ਉਹਦਾ ਮੁੰਡਾ ਮਾਰ ਛੱਡਿਆ। ਦੱਸੋ, ਜਦੋਂ ਇਸ਼ਟ ਇੰਨੇ ਗੁੱਸੇ ਵਾਲਾ ਹੋਵੇਗਾ ਤਾਂ ਉਹਨੂੰ ਘਰ ਕੌਣ ਬੁਲਾਏਗਾ, ਉਹਨੂੰ ਪ੍ਰਸ਼ਾਦਾ ਕੌਣ ਛਕਾਏਗਾ? ਮੁੰਡੇ ਮਰਵਾਉਣ ਲਈ ਤੇ ਕਦੇ ਕੋਈ ਨਹੀਂ ਭਗਤ ਬਣੇਗਾ, ਇਹ ਤੇ ਨਿੰਦਾ ਹੋ ਗਈ। ਦੂਜੇ ਪਾਸੇ ਉਹ ਕਹਿੰਦਾ ਹੈ, ਇੱਕ ਆਖਦਾ ਪੱਛਮ ਵਾਲੇ ਰੱਬ ਹੈ, ਦੂਜਾ ਆਂਹਦਾ ਪੂਰਬ ਵਾਲੇ ਹੈ, ਬਾਕੀ ਖਾਲੀ ਹੈ ਸਾਰਾ ਕੁਝ। ਪੱਥਰ ਤੋਂ ਸਿਵਾਏ ਉੱਚੇ ਉੱਠਦੇ ਹੀ ਨਹੀਂ, ਪੱਥਰ ਤੇ ਮੱਥੀ ਮਾਰੇ ਜਾਣੇ ਨੇ, ਪੱਥਰ ਤੇ ਦੁੱਧ ਪਾਈ ਜਾਣਾ, ਪੱਥਰ ਤੇ ਤੇਲ ਚਾੜ੍ਹੀ ਜਾਣੇ, ਪੱਥਰ ਤੇ ਸੁਗੰਧੀਆਂ ਚਾੜ੍ਹੀ ਜਾਣੀਆਂ। ਪਾਹਨ ਕਛੂ ਨਾ ਦਹਿ, ਨਾ ਪਾਥਰ ਬੋਲੇ ਨਾ ਕਛ ਦੇ, ਫੋਕਟ ਕਰਮ ਨਿਹਫਲ ਹੈ ਸੇ। ਮਹਾਰਾਜ ਜੀ ਨੇ ਪੱਥਰ ਤੇ ਬਹੁਤ ਕੁਝ ਕਿਹਾ ਹੈ। ਤੇ ਜਿਹੜੇ ਬੰਦੇ ਪੱਥਰਾਂ ਨੂੰ ਪੂਜਦੇ ਨੇ ਉਹਨਾਂ ਦੇ ਮਨ ਵੀ ਪੱਥਰ ਹੋ ਗਏ, ਉਹ ਕਿਸੇ ਦੇ ਦੁੱਖ ਸੁੱਖ ਨੂੰ ਨਹੀਂ ਸਮਝਦੇ।
ਇਸ ਕਰਕੇ ਉਹਦੀਆਂ ਦੋਵੇਂ ਅੱਖਾਂ ਹੈ ਨਹੀਂ। ਤੁਰਕੂ ਕਾਣਾ ਕਹਿੰਦੇ, ਤੁਰਕ ਇੱਕ ਅੱਖ ਗਵਾਈ ਬੈਠਾ। ਉਹ ਕਿਉਂ? ਕਹਿੰਦੇ ਮੁਹੰਮਦ ਸਾਹਿਬ ਨੂੰ ਤੇ ਮੰਨਦਾ ਹੈ, ਪਰ ਕਬਰਾਂ ਦੇ ਉੱਤੇ ਉਹ ਵੀ ਮੱਥਾ ਮਾਰੀ ਜਾਂਦਾ। ਉਹ ਕਹਿੰਦਾ ਇੱਕ ਪਾਸੇ ਰੱਬ ਹੈ ਕਬਰ 'ਚ, ਮੱਕੇ ਤੇ ਰੱਬ ਬੈਠਾ ਹੈ, ਹੋਰ ਕਿਤੇ ਰੱਬ ਹੀ ਹੈ ਨਹੀਂ। ਜਦੋਂ ਕਿ ਸਾਹਿਬ ਜੀ ਕਹਿੰਦੇ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ, ਸਭੈ ਘਟ ਰਾਮ ਬੋਲੇ। ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਮਹਾਰਾਜ ਜੀ ਤੇ ਜਰੇ ਜਰੇ ਦੇ ਅੰਦਰ ਵਸਿਆ ਪਿਆ। ਇਸੇ ਕਾਰਨ ਸਾਨੂੰ ਕਹਿਣਾ ਪਿਆ ਅਸੀਂ ਹਿੰਦੂ ਨਹੀਂ, ਅਸੀਂ ਮੁਸਲਮਾਨ ਨਹੀਂ, ਅਸੀਂ ਸਿੱਖ ਹਾਂ। ਗੁਰੂ ਨਾਨਕ ਨੇ ਵੀ ਕਹਿ ਦਿੱਤਾ ਔਰ ਸਾਨੂੰ ਮਰਜ਼ਾਦਾ ਵੀ ਵੱਖਰੀ ਦੇ ਦਿੱਤੀ। ਇੱਕ ਨਮਾਜ਼ ਪੜ੍ਹਦਾ ਹੈ, ਦੂਜਾ ਪੂਜਾ ਕਰਦਾ ਹੈ, ਸਿੱਖ ਨਿਤਨੇਮ ਕਰਦਾ ਹੈ। ਉਹ ਬਾਂਗ ਦਿੰਦਾ ਹੈ, ਉਹ ਸੰਖ ਤੇ ਘੰਟੇ ਵਜਾਉਂਦਾ ਹੈ, ਸਿੱਖ ਫਤਿਹ ਤੇ ਜੈਕਾਰੇ ਛੱਡਦਾ। ਸਾਡੀ ਮਰਜ਼ਾਦਾ ਹੀ ਵੱਖਰੀ। ਉਹ ਧੋਤੀ ਬੰਨ੍ਹਦਾ ਹੈ, ਉਹ ਤਿਲਕ ਲਾਉਂਦਾ ਹੈ, ਦੂਜਾ ਸੁੰਨਤ ਕਰਦਾ ਹੈ। ਮਹਾਰਾਜ ਜੀ ਕਹਿੰਦੇ ਸਿੱਖ ਕੈਂਚੀ ਨਹੀਂ ਵਰਤਦਾ, ਸਿੱਖ ਪੰਜਾਂ ਕਕਾਰਾਂ ਨੂੰ ਕਾਇਮ ਰੱਖ ਕੇ, ਪੰਜਾਂ ਬਾਣੀਆਂ ਨੂੰ ਕਾਇਮ ਰੱਖ ਕੇ ਨਿਆਰਾ ਖਾਲਸਾ ਖਵਾਉਂਦਾ। ਮੁਸਲਮਾਨਾਂ ਦੀ ਧੀ ਨਮਾਜ਼ ਨਹੀਂ ਵਿੱਚ ਬਹਿ ਕੇ ਪੜ੍ਹ ਸਕਦੀ ਮਸਜਿਦ ਦੇ ਵਿੱਚ। ਹਿੰਦੂ ਦੀ ਘਰ ਵਾਲੀ ਧੋਤੀ ਨਹੀਂ ਪਹਿਨ ਸਕਦੀ, ਨਾ ਤਿਲਕ ਲਾ ਸਕਦੀ, ਨਾ ਜੰਜੂ ਪਹਿਨ ਸਕਦੀ। ਸਿੱਖਾਂ ਦੀ ਬੱਚੀ ਅੰਮ੍ਰਿਤ ਛਕਦੀ, ਪੰਜ ਕਕਾਰ ਪਾਉਂਦੀ ਹੈ ਔਰ ਖੰਡੇ ਬਾਟੇ ਦਾ ਅੰਮ੍ਰਿਤ ਆਪਣੇ ਭੈਣਾਂ ਭਰਾਵਾਂ ਦੇ ਨਾਲ ਬਰਾਬਰ ਤੇ ਛਕਦੀ, ਸੰਗਤ ਵਿੱਚ ਵੀ ਬੈਠਦੀ ਹੈ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਸ ਕਰਕੇ ਅਸੀਂ ਵੱਖਰੇ ਹਾਂ, ਅਸੀਂ ਨਿਰਾਲੇ ਹਾਂ। ਇਹ ਜਾਤਾਂ ਪਾਤਾਂ ਨੂੰ ਮੰਨਦਾ ਹੈ ਬ੍ਰਾਹਮਣ, ਉਹ ਕਹਿੰਦਾ ਬ੍ਰਾਹਮਣ, ਸ਼ੂਦਰ ਔਰ ਖੱਤਰੀ, ਉਹ ਵੈਸ਼, ਚਾਰ ਚੀਜ਼ਾਂ ਨੇ। ਸਾਡੇ ਘਰ ਦੇ ਵਿੱਚ ਸਾਰੇ ਇੱਕ ਨੇ। ਉਹੀ ਗਿਆਨੀ ਗੁਰੂ ਗ੍ਰੰਥ ਸਾਹਿਬ ਜੀ ਗੋਦ ਵਿੱਚ ਬੈਠ ਕੇ ਹੁਕਮਨਾਮਾ ਲੈਂਦਾ ਹੈ, ਉਹੀ ਕਥਾ ਸੁਣਾਉਂਦਾ ਹੈ, ਉਹੀ ਕੀਰਤਨ ਸੁਣਾਉਂਦਾ ਹੈ, ਉਹੀ ਕਦੇ ਸੇਵਾਦਾਰ ਬਣ ਕੇ ਪ੍ਰਸ਼ਾਦਾ ਲੰਗਰ 'ਚ ਵਰਤਾਉਂਦਾ ਹੈ, ਉਹੀ ਕਦੇ ਜਿਹਨੂੰ ਤੁਸੀਂ ਸ਼ੂਦਰ ਕਹਿੰਦੇ ਹੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਸਿੱਖਾਂ ਵਾਸਤੇ ਕਦੇ ਦਰੀਆਂ ਝਾੜਦਾ ਹੈ ਤੇ ਕਦੇ ਬਾਬਾ ਸ਼ਾਮ ਸਿੰਘ ਗੁਰੂ ਘਰ ਦਾ ਕੀਰਤਨੀਆ ਬਣ ਕੇ ਉਹ ਫਲੱਸ਼ਾਂ ਸਾਫ਼ ਕਰਦਾ ਹੈ ਸਾਰਾ ਸਾਰਾ ਦਿਨ। ਉਹ ਸ਼ੂਦਰ ਦੇ ਰੂਪ ਵਿੱਚ ਹੈ, ਉਹ ਖੱਤਰੀ ਦੇ ਰੂਪ ਵਿੱਚ ਹੈ, ਉਹ ਬ੍ਰਾਹਮਣ ਦੇ ਰੂਪ ਵਿੱਚ ਹੈ, ਉਹ ਵੈਸ਼ ਦੇ ਰੂਪ ਵਿੱਚ ਹੈ। ਸਾਡੇ ਘਰ ਮਾਨਸ ਕੀ ਜਾਤ ਸਭੈ, ਇਸ ਕਰਕੇ ਹਮ ਹਿੰਦੂ ਨਹੀਂ। ਇਹ ਪੱਥਰਾਂ ਨੂੰ ਮੰਨਦੇ ਨੇ, ਅਸੀਂ ਅਕਾਲ ਪੁਰਖ ਨੂੰ ਮੰਨਦੇ। ਇਹ ਸੱਪਾਂ ਨੂੰ ਦੁੱਧ ਪਿਆਉਂਦੇ ਨੇ, ਅਸੀਂ ਸਿੱਖ ਸੰਗਤਾਂ ਨੂੰ ਪਿਆਉਂਦੇ ਹਾਂ। ਹਮ ਹਿੰਦੂ ਨਹੀਂ, ਇਸ ਕਰਕੇ ਅਸੀਂ ਹਿੰਦੂ ਨਹੀਂ। ਇਹ ਗਲਤ ਪਾਸੇ ਪੈਸਾ ਵਹਾਉਂਦੇ ਨੇ, ਅਸੀਂ ਸਿੱਖ ਸੰਗਤਾਂ ਦੀਆਂ ਸੇਵਾ ਵਿੱਚ ਲਾ ਕੇ ਸਾਨੂੰ ਖੁਸ਼ੀ ਹੁੰਦੀ। ਹਮ ਹਿੰਦੂ ਨਹੀਂ, ਅਸੀਂ ਵੱਖਰੇ ਹਾਂ। ਇਹ ਹਵਨ ਨੂੰ ਤਰਜੀਹ ਦਿੰਦੇ ਨੇ, ਜਿੰਨਾ ਘਿਓ ਅੱਗ ਵਿੱਚ ਪਾ ਕੇ ਸਾੜ ਦਿੰਦੇ ਨੇ, ਅਸੀਂ ਦੇਗ ਬਣਾ ਕੇ ਲੋਕਾਂ ਨੂੰ ਛਕਾਉਂਦੇ ਹਾਂ। ਹਮ ਹਿੰਦੂ ਨਹੀਂ, ਅਸੀਂ ਵੱਖਰੇ।
ਇਸ ਕਰਕੇ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ। ਆਓ ਸਾਰੀਆਂ ਸੰਗਤਾਂ, ਇਹ ਸ਼ਬਦ ਮੈਨੂੰ ਹੁਕਮ ਹੋਇਆ ਤੇ 5-7 ਮਿੰਟ ਆਪਾਂ ਉੱਤੇ ਚਲੇ ਗਏ ਤੇ ਮੈਨੂੰ ਖਿਮਾ ਕਰ ਦਿਓ, ਅੰਮ੍ਰਿਤ ਵੇਲਾ ਹੈ ਤੇ ਵੈਸੇ ਤੇ ਇਸ ਵੇਲੇ ਤੇ ਦਿਲ ਕਰਦਾ ਲੱਗੇ ਰਹੀਏ, ਹਟ ਗਈ ਨਾ, ਸਮਾਂ ਇਸ ਤਰ੍ਹਾਂ ਦਾ ਹੁੰਦਾ। ਸਤਿਗੁਰ ਕਿਰਪਾ ਕਰਨ। ਸਾਰੀ ਰਾਤ ਦਾ ਜਿਹੜਾ ਤੁਸੀਂ ਜਾਗਿਆ ਹੈ ਨਾ, ਇਹਦਾ ਹੁਣ ਆ ਕੇ ਜੇ ਆਪਾਂ ਨੂੰ ਨਿਚੋੜ ਲੱਭਣਾ। ਸਤਿਗੁਰ ਕਿਰਪਾ ਕਰਨ। ਆਓ ਸਾਰੀਆਂ ਸੰਗਤਾਂ ਮਿਲ ਕੇ ਪੜ੍ਹੀਏ, ਨਾ ਹਮ ਹਿੰਦੂ ਨਾ ਮੁਸਲਮਾਨ, ਅਸੀਂ ਤੇ ਨਿਆਰੇ ਹਾਂ, ਅਸੀਂ ਤੇ ਖਾਲਸੇ ਹਾਂ। ਤੇ ਖਾਲਸਾ ਸਰਬੱਤ ਦਾ ਭਲਾ ਮੰਗਦਾ ਹੈ, ਸਰਬੱਤ ਲਈ ਜੂਝਦਾ ਹੈ, ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ। ਆਓ ਸਾਰੀਆਂ ਸੰਗਤਾਂ ਮਿਲ ਕੇ ਪੜ੍ਹੀਏ ਜੀ।